ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਸਰ, ਅੱਜ ਤੁਸੀਂ ਮੀਡੀਆ ਸਾਹਮਣੇ ਆਏ ਆ, ਕੀ ਮਸਲਾ ਜੀ?
ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਮਿਸਾਲ ਨਿਊਜ਼ ਦਾ, ਜਿਹੜੀ ਕਿ ਸਾਡੀ ਗੱਲ ਲੋਕਾਂ ਤੱਕ ਪਹੁੰਚਾਉਣੀ। ਮੀਡੀਆ ਇੱਕ ਚੌਥਾ ਥੰਮ੍ਹ ਹੁੰਦਾ, ਜਿਨ੍ਹਾਂ ਨੇ ਪ੍ਰਸ਼ਾਸਨ ਦੇ, ਸਰਕਾਰ ਦੇ ਕੰਨਾਂ ਤਾਈਂ ਗੱਲ ਕੱਢਣੀ ਹੁੰਦੀ ਆ। ਜਿਹੜੇ ਕਿ ਅੱਜ ਅਸੀਂ ਬੈਠੇ ਆ ਧਰਨੇ ਤੇ, ਇਹ ਧਰਨਾ ਭੈਣ ਕੁਲਵੰਤ ਕੌਰ ਦੇ ਮਸਲੇ 'ਚ ਚੱਲ ਰਿਹਾ। 3 ਸਾਲ 9 ਮਹੀਨੇ ਹੋ ਚੱਲੇ ਨੇ, ਇਹਨਾਂ ਦੀ ਕੋਈ ਵੀ ਸਾਰ ਨਹੀਂ ਲਈ ਗਈ, ਇੰਨਾ ਲੰਮਾ ਚਿਰ ਰਹਿ ਗਿਆ, ਕਿਉਂਕਿ ਇਹ ਇੱਕ ਪੁਲਿਸ ਮੁਲਾਜ਼ਮ ਆ, ਜਿਹਨੂੰ ਬੱਲ ਉਹਦਾ ਨਾਂ ਨੇ, ਡੀਐਸਪੀ ਦੀ ਡਿਊਟੀ ਕਰ ਰਿਹਾ। ਸਰਕਾਰ, ਪੁਲਿਸ ਅਫਸਰ ਜਿਹੜੇ ਉਹ 'ਤੇ ਪਰਚਾ ਨਹੀਂ ਕਰ ਰਹੇ, ਉਹ ਇੱਕ ਪੁਲਿਸ ਮੁਲਾਜ਼ਮ ਦੀ ਹੀ ਕਰ ਰਹੇ ਨੇ, ਜਿਹੜਾ ਕਰਕੇ ਉੱਤੇ ਪਰਚਾ ਨਹੀਂ ਦਿੱਤਾ ਜਾਂਦਾ। ਪਿੱਛੇ ਜੇ 10-15 ਕੁ ਦਿਨ ਦੀ ਗੱਲ ਹੀ ਆ, ਪੱਤਰਕਾਰ ਇੱਕ ਘਪਲੇ ਦੇ ਵਿੱਚ ਆ ਗਏ, ਜਿਹੜਾ 6 ਕਰੋੜ 70 ਲੱਖ ਦਾ ਘਪਲਾ ਕੀਤਾ ਇਹ ਪੱਤਰਕਾਰਾਂ ਨੇ। ਉਹਨਾਂ ਤੇ ਸਰਕਾਰ ਨੇ ਮਿੰਟੋ ਮਿੰਟੀ ਪਰਚਾ ਦੇ ਕੇ ਉਹ ਜੇਲ੍ਹ ਭੇਜ ਦਿੱਤੇ। ਅੱਜ ਜੇ ਉਹ ਪੱਤਰਕਾਰ ਨਾ ਹੁੰਦੇ, ਉਸੇ ਜਗ੍ਹਾ ਤੇ ਪੁਲਿਸ ਮੁਲਾਜ਼ਮ ਹੁੰਦੇ, ਤਾਂ ਉਹਨਾਂ ਤੇ ਪਰਚਾ ਕਦੇ ਨਹੀਂ ਸੀ ਦਿੱਤਾ ਜਾਂਦਾ।
ਸਰ, ਇੱਕ ਮਸਲਾ ਹੋਰ ਆਇਆ ਕਿ ਜੋ ਐਸਐਸਪੀ ਸਾਹਿਬ ਦੇ ਰੀਡਰ ਆ ਉਪਕਾਰ ਸਿੰਘ, ਉਹਨਾਂ ਤੇ ਵੀ ਕੀ ਪਿੱਛੇ ਸੁਰਖੀਆਂ ਦੇ ਵਿੱਚ ਖਬਰਾਂ ਵੀ ਲੱਗੀਆਂ ਵਾ ਕਿ ਉਹਨਾਂ ਨੇ ਵੀ 9 ਕਰੋੜ ਦਾ ਘਪਲਾ ਕੀਤਾ ਵਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਜੀ 9 ਕਰੋੜ 65 ਲੱਖ ਦਾ ਘਪਲਾ ਕੀਤਾ, ਜਿਹੜਾ ਐਸਐਸਪੀ ਸਾਹਿਬ ਦਾ ਰੀਡਰ ਆ, ਉਹਦੇ ਤੇ ਵੀ ਡਿਲੇ ਤਾਂ ਪੈਂਦੀ ਆ, ਉਹ ਇੱਕ ਪੁਲਿਸ ਦਾ ਅਫਸਰ ਆ, ਪੁਲਿਸ ਅਫਸਰ ਆ ਨਾ, ਉਹ ਤਾਂ ਸਬ ਇੰਸਪੈਕਟਰ ਦਾ ਡਿਊਟੀ ਕਰਦਾ ਹੋਊ ਨਾ। ਜਿਹੜਾ ਐਸਐਸਪੀ ਦਾ ਰੀਡਰ ਆ, ਸਬ ਇੰਸਪੈਕਟਰ ਜ਼ਰੂਰ ਹੋਊਗਾ, ਜਿਹੜਾ ਕਿ ਉਹਦੇ ਤੇ ਪਰਚਾ ਨਹੀਂ ਦਿੱਤਾ ਜਾਂਦਾ। ਕਿਉਂ? ਇੱਥੇ ਕਾਨੂੰਨ ਦੋ ਆ। ਸਰਕਾਰਾਂ ਕਹਿੰਦੀਆਂ ਵੀ ਇੱਕ ਕਾਨੂੰਨ ਆ, ਕੋਰਟਾਂ ਵੀ ਕਹਿੰਦੀਆਂ ਇੱਕ ਕਾਨੂੰਨ ਆ, ਜਿਹੜੇ ਪੁਲਿਸ ਦੇ ਦੋ ਕਾਨੂੰਨ ਨੇ। ਪੁਲਿਸ ਦੇ ਕਾਨੂੰਨ ਇਸ ਕਰਕੇ ਦੋ ਨੇ, ਉੱਥੇ ਬੰਦਾ ਕਮਾਉਂਦਾ ਦੇਖਿਆ ਜਾਂਦਾ। ਜਿਵੇਂ ਪੱਤਰਕਾਰਾਂ ਤੇ ਤੁਰੰਤ 2 ਦਿਨਾਂ 'ਚ ਪਰਚਾ ਦੇ ਕੇ ਜੇਲ੍ਹ ਭੇਜ ਦਿੱਤੇ, ਜਿਹੜਾ ਐਸਐਸਪੀ ਦਾ ਰੀਡਰ ਆ ਉਹਦੇ ਤੇ ਅਜੇ ਤੱਕ ਪਰਚਾ ਨਹੀਂ ਦਿੱਤਾ ਗਿਆ। ਅਸੀਂ ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇੱਥੇ ਦੋ ਕਾਨੂੰਨ ਨਹੀਂ ਬਣਨੇ ਚਾਹੀਦੇ। ਜਿਹੜੇ ਰਿਸ਼ਵਤਖੋਰ ਨੇ, ਵੱਡੇ ਵੱਡੇ ਘਪਲੇ ਕਰਦੇ ਨੇ, ਜਿਵੇਂ ਐਸਐਸਪੀ ਦਾ ਰੀਡਰ ਆ, ਉਹਨਾਂ ਤੇ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ। ਤੀਜੀ ਮੈਂ ਗੱਲ ਕਹਿਣੀ ਚਾਹੁੰਦਾ ਬੋਪਾ ਰਾਏ ਡੀਐਸਪੀ ਸਾਹਿਬ ਨੂੰ। ਅਸੀਂ ਬਲੈਕਮੇਲ ਦੇ ਮਸਲੇ 'ਚ ਡਿਪਟੀ ਸਾਹਿਬ ਨੂੰ ਮਿਲਣ ਗਏ ਵੀ ਇੱਥੇ ਬਲੈਕਮੇਲ ਦਾ 13 ਲੱਖ ਦਾ ਘਪਲਾ ਹੋਇਆ ਵਾ। ਰੇਪ ਦੇ ਕੇਸ ਦੇ ਵਿੱਚ ਦੋ ਜਨਾਨੀਆਂ 13 ਲੱਖ ਰੁਪਈਆ ਲੈ ਕੇ ਖਾ ਗਈਆਂ ਸੀ। ਵੀ ਉਹ ਜਿਹੜੀ ਜਨਾਨੀ ਨੂੰ ਬਲੈਕਮੇਲ ਕੀਤਾ ਵੀ ਉਹਦੇ ਪੱਲੇ ਕੱਖ ਨਹੀਂ ਪਿਆ, ਵੀ ਉਹਦੀ ਸੁਣਵਾਈ ਕੀਤੀ ਜਾਵੇ ਤਾਂ ਦੋਸ਼ੀਆਂ ਤੇ, ਜਿਨ੍ਹਾਂ ਨੇ ਘਪਲਾ ਕੀਤਾ ਦੋਵਾਂ ਨੇ 13 ਲੱਖ ਦਾ, ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਡੀਐਸਪੀ ਸਾਹਿਬ ਬੋਪਾ ਰਾਏ ਨੇ ਸਾਨੂੰ ਜਵਾਬ ਦਿੱਤਾ ਇਸ ਗੱਲ ਦਾ ਵੀ ਜਿਹੜੀਆਂ ਗੰਦੀਆਂ ਖੁੰਬਾਂ ਤੁਰੀਆਂ ਫਿਰਦੀਆਂ, ਅਸੀਂ ਉਹਨਾਂ ਨੂੰ ਥੋੜ੍ਹੇ ਟਾਈਮ 'ਚ ਕਾਬੂ ਕਰ ਲਾਂਗੇ। ਮੈਂ ਡੀਐਸਪੀ ਬੋਪਾ ਰਾਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਗੰਦੀਆਂ ਖੁੰਬਾਂ ਤਾਂ ਤੁਹਾਡੀਆਂ ਹੀ ਪੈਦਾ ਕੀਤੀਆਂ ਹੋਈਆਂ, ਤੁਹਾਡੀਆਂ ਬੀਜੀਆਂ ਹੋਈਆਂ ਨੇ, ਤੁਹਾਡੀ ਦੇਣ ਆ ਗੰਦੀਆਂ ਖੁੰਬਾਂ ਦੀ। ਐਦੂੰ ਵੱਡੀਆਂ ਗੰਦੀਆਂ ਖੁੰਬਾਂ ਹੋਰ ਨਹੀਂ ਹੋ ਸਕਦੀਆਂ ਬੋਪਾ ਰਾਏ ਸਾਹਿਬ, ਤੁਹਾਡੇ ਨਾਲੋਂ ਭੈੜਾ ਅਫਸਰ ਕੋਈ ਨਹੀਂ ਹੋ ਸਕਦਾ।
ਸਰ, ਇੱਕ ਹੋਰ ਸਵਾਲ ਆ ਜੀ, ਜਿਹੜਾ 6 ਕਰੋੜ ਤੇ 9 ਕਰੋੜ ਦੇ ਵਿੱਚ ਕੋਈ ਅੰਤਰ ਹੈਗਾ ਵਾ?
ਦੇਖੋ ਜੀ, ਅੱਧੋ ਅੱਧੀ ਦਾ ਫਰਕ ਆ, ਕਿੱਥੇ 6 ਕਰੋੜ, ਕਿੱਥੇ 10 ਕਰੋੜ ਹੀ ਬਣਦਾ 9,65,000 ਰੁਪਈਆ। ਸਿਰਫ 1 ਲੱਖ ਰੁਪਈਏ ਦਾ ਫਰਕ ਹੀ ਪੈਂਦਾ ਨਾ, ਨਹੀਂ ਤਾਂ ਅੱਧੋ ਅੱਧੀ ਬਣਦਾ ਵਾ।
ਸਰ, ਜਿਹੜਾ ਇਸ ਮਸਲੇ ਨੂੰ ਰਵਿੰਦਰਪਾਲ ਜੀ ਮੁੱਲਾਂਪੁਰ ਤੋਂ ਚੁੱਕ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਜਿਹੜੇ ਰੁਪਿੰਦਰਪਾਲ ਜੀ ਨੇ ਮੁੱਦਾ ਇਹ ਚੱਕਿਆ ਵਾ ਪੁਲਿਸ ਮੁਲਾਜ਼ਮ ਦੇ ਖਿਲਾਫ, ਵਾਕਈ ਸ਼ਲਾਘਾਯੋਗ ਆ। ਅਸੀਂ ਉਹਦਾ ਧੰਨਵਾਦ ਵੀ ਕਰਾਂਗੇ, ਜੋ ਵੀ ਕਹਿਣਗੇ ਉਹਨਾਂ ਦੀ ਸਪੋਰਟ ਵੀ ਕਰਾਂਗੇ ਜਥੇਬੰਦੀ ਦੇ ਤੌਰ ਤੇ, ਜਿੱਥੇ ਵੀ ਸਾਨੂੰ ਬੁਲਾਉਣਗੇ ਉਹਨਾਂ ਦੀ ਸਪੋਰਟ ਲਾਜ਼ਮੀ ਕਰਾਂਗੇ। ਸਾਡੇ ਤੇ ਲਿੰਕ ਜ਼ਰੂਰ ਕਰਨ ਕਿਤੇ ਨਾ ਕਿਤੇ। ਅਸੀਂ ਹੋਰ ਵੀ ਜਥੇਬੰਦੀਆਂ ਨਾਲ ਗੱਲ ਕਰਕੇ ਜੇ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਧੱਕਾ ਹੋਊਗਾ।
ਦੇਖੋ ਜੀ, ਜਿਹੜਾ ਪਰਚਾ ਹੋਇਆ ਮੀਟਿੰਗ ਕਰਕੇ ਹੋਇਆ, ਇਹਦੇ ਵਿੱਚ ਤੱਥਾਂ ਦੇ ਆਧਾਰ ਤੇ ਹੋਇਆ। ਜਿਵੇਂ ਦੱਸ ਰਿਹਾ, ਅਖਬਾਰਾਂ 'ਚ ਵੀ ਦੱਸਿਆ ਵਾ ਬਈ 9000 ਪੇਜ ਆਰਟੀਆਈ ਦਾ ਇਹਦੇ ਖਿਲਾਫ ਰੀਡਰ ਸਾਹਿਬ ਦੇ। ਇਹ ਕੋਈ ਝੂਠ ਵਾਲੀ ਗੱਲ ਨਹੀਂ, ਬਿਲਕੁਲ ਸੱਚ ਵਾਲੀ ਗੱਲ ਆ। ਅਸੀਂ ਕਹਿੰਦੇ ਵੀ ਜਿਹੜੇ ਬੰਦੇ ਨੇ ਮੁੱਦਾ ਇਹ ਚੱਕਿਆ, ਜੇ ਦੋਸ਼ੀ ਨੂੰ ਸਜ਼ਾ ਮਿਲਦੀ ਆ ਤਾਂ ਇਹੋ ਜਿਹੇ ਦੋਸ਼ੀ ਹੋਰ ਵੀ ਫੜੇ ਜਾਣਗੇ। ਜਿਹੜੇ ਕਾਂਗਿਆਰੀਆਂ ਪੁਲਿਸ ਲਾਈਨ ਦੇ ਵਿੱਚ ਬੈਠੀਆਂ ਹੋਰ ਵੀ ਹੋਣਗੀਆਂ, ਪਰ ਉਹਨਾਂ ਦਾ ਐਂ ਕੋਈ ਨਾ ਕੋਈ ਅੰਤਰ ਲੱਭ ਕੇ, ਮੁੱਦੇ ਲੱਭ ਕੇ, ਤੱਥਾਂ ਦੇ ਆਧਾਰ ਤੇ ਅਸੀਂ ਜ਼ਰੂਰ ਪੇਸ਼ ਕਰਾਂਗੇ। ਜਿਹੜਾ ਕਿ ਰੁਪਿੰਦਰਪਾਲ ਆ, ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਤਾਲਮੇਲ ਕਰੇ, ਬਈ ਉਹਨਾਂ ਦੀ ਮਦਦ ਕਰਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜਿੱਥੇ ਵੀ ਸਾਡੀ ਲੋੜ ਹੋਊ। ਸਾਡੀ ਜਥੇਬੰਦੀ ਦੀ ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਨਹੀਂ ਹੋ, ਬਾਕੀ ਹੋਰ ਜਥੇਬੰਦੀਆਂ ਮੰਨਿਓ, ਅਸੀਂ ਜ਼ਰੂਰ ਕਹਿਣਗੇ ਤਾਂ ਐਕਸ਼ਨ ਦੀ ਲੋੜ ਪਵੇ ਤਾਂ ਐਕਸ਼ਨ ਨਾਲ ਜ਼ਰੂਰ ਕਰਾਂਗੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।